ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਹਾਂ ਸਿਮਰਨ ਤੇ ਤੁਸੀਂ ਦੇਖ ਰਹੇ ਹੋ Simran food vlog channel. ਉਮੀਦ ਕਰਦੇ ਹਾਂ ਕਿ ਸਾਰੇ ਠੀਕ ਠਾਕ ਹੋਵੋਗੇ। ਅੱਜ ਦੀ ਵੀਡੀਓ ਵਿੱਚ ਆਪਾਂ ਹਰੀਆਂ ਮਿਰਚਾਂ ਦਾ ਜਿਹੜਾ ਆ ਉਹ ਪਾਊਡਰ ਬਣਾ ਕੇ ਤਿਆਰ ਕਰਨਾ ਆ। ਤੇ ਵੀਡੀਓ ਜਿਹੜੀ ਆ ਮਤਲਬ ਤੁਹਾਨੂੰ ਹੁਣ ਦਿਖਾਈ ਜਾਊਗੀ ਆਪਾਂ ਮਿਰਚਾਂ ਦਾ ਜਿਹੜਾ ਆ ਪਾਊਡਰ ਕਿਵੇਂ ਬਣਾਉਣਾ ਆ। ਮਿਰਚਾਂ ਕਾਫੀ ਪਈਆਂ ਰਹਿੰਦੀਆਂ ਆ, ਹੁਣ ਮਿਲਦੀਆਂ ਵੀ ਸਸਤੀਆਂ ਨੇ ਤੇ ਆਪਾਂ ਉਹਨਾਂ ਨੂੰ ਕਿੱਦਾਂ ਸੰਭਾਲ ਕੇ ਰੱਖ ਸਕਦੇ ਆ। ਕਿਸੇ ਵੇਲੇ ਆਪਣੇ ਕੋਲ ਮਿਰਚਾਂ ਹੁੰਦੀਆਂ ਨਹੀਂ ਆ, ਜ਼ਿਆਦਾਤਰ ਗਰਮੀ ਵਿੱਚ ਪ੍ਰੋਬਲਮ ਆਉਂਦੀ ਆ। ਇਹ ਪਾਊਡਰ ਨੂੰ ਆਪਾਂ ਸਟੋਰ ਕਰਕੇ ਰੱਖ ਸਕਦੇ ਆ। ਵੀਡੀਓ ਵੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਧੁੱਪ ਬੜੀ ਵਧੀਆ ਲੱਗੀ ਹੋਈ ਹੈ ਤੇ ਆਪਾਂ ਹੁਣ ਧੁੱਪ ਦਾ ਫਾਇਦਾ ਲੈਂਦੇ ਹਾਂ। ਦਿਨ ਤਾਂ ਵੈਸੇ ਸਿਆਲ ਦੇ ਚੱਲ ਰਹੇ ਨੇ, ਲੇਕਿਨ ਧੁੱਪਾਂ ਬਹੁਤ ਵਧੀਆ ਲੱਗ ਰਹੀਆਂ। ਮਿਰਚਾਂ ਬਹੁਤ ਸੋਹਣੀਆਂ ਹਰੀਆਂ ਨੇ ਤੇ ਕੁਝ ਪਹਿਲੀਆਂ ਵੀ ਵਿੱਚ ਹੈਗੀਆਂ ਜਿਨ੍ਹਾਂ ਦਾ ਰੰਗ ਬਦਲ ਰਿਹਾ ਸੀਗਾ। ਤੇ ਹੁਣ ਆਪਾਂ ਇਹਨਾਂ ਨੂੰ ਟੱਬ ਵਿੱਚ ਪਾ ਕੇ ਇੱਕ ਦੋ ਪਾਣੀ ਦੇ ਨਾਲ, ਇੱਕ ਦੋ ਵਾਰੀ ਪਾਣੀ ਪਾਵਾਂਗੇ ਤੇ ਫਿਰ ਚੰਗੀ ਤਰ੍ਹਾਂ ਸਾਫ਼ ਕਰ ਲਵਾਂਗੇ। ਉਸ ਤੋਂ ਬਾਅਦ 'ਚ ਆਪਾਂ ਇਹਨਾਂ ਨੂੰ ਪਾਵਾਂਗੇ ਇੱਕ ਮੰਜੇ 'ਤੇ ਕੱਪੜਾ ਵਿਛਾ ਕੇ ਸਾਫ਼ ਸੁੱਕਣੇ। ਸੁੱਕਣੇ ਕੀ ਪਾਉਣਾ ਹੈ ਕਿ ਬਸ 2-3 ਮਿੰਟ ਵਾਸਤੇ ਪਾ ਕੇ ਉਹਨਾਂ ਕੱਪੜੇ ਦੇ ਨਾਲ ਚੰਗੀ ਤਰ੍ਹਾਂ ਸਾਫ਼ ਕਰਕੇ ਫਿਰ ਬਾਅਦ 'ਚ ਦੋ ਫਾੜ ਕਰਕੇ ਤੇ ਫਿਰ ਇਹਨੂੰ ਆਪਾਂ ਚੁਬਾਰੇ 'ਤੇ ਲੈ ਕੇ ਜਾਵਾਂਗੇ। ਉੱਥੇ ਆਪਾਂ ਚਾਹਾਂਗੇ ਤੇ ਇਹਨੂੰ ਧੁੱਪੇ ਵੀ ਪਾ ਸਕਦੇ ਹਾਂ ਤੇ ਚਾਹੇ ਆਪਾਂ ਇਹਨੂੰ ਸਾਵੇਂ ਪਈਆਂ ਰਹਿਣ ਦਈਏ। ਇਹ ਆਪਣੇ ਆਪ ਹੀ ਬੜਾ ਵਧੀਆ ਕੁਝ ਦਿਨ ਲੈ ਕੇ ਤੇ ਸੁੱਕ ਜਾਂਦੀਆਂ ਵਾ। ਜ਼ਿਆਦਾ ਧੁੱਪੇ ਰੱਖਾਂਗੇ ਤੇ ਰੰਗ ਜਿਹੜਾ ਚਿੱਟਾ ਚਿੱਟਾ ਜਿਹਾ ਪੈ ਜਾਂਦਾ ਆ। ਤੇ ਆਪਾਂ ਇਹਨਾਂ ਨੂੰ ਹੋ ਸਕੇ ਤੇ ਕੋਈ ਚੱਕਰ ਨਹੀਂ ਆ, ਸਾਵੇਂ ਆਰਾਮ ਦੇ ਨਾਲ ਇੱਕ ਵੱਖਰੀ ਜਗ੍ਹਾ ਢੱਕ ਕੇ ਰੱਖ ਸਕਦੇ ਹਾਂ, ਇਕੱਲੀਆਂ ਇਕੱਲੀਆਂ ਇੱਦਾਂ ਖਿਲਾਰ ਕੇ ਫਿਰ ਆਪਣੇ ਆਪ ਹੀ ਟਾਈਮ ਦੇ ਹਿਸਾਬ ਨਾਲ ਹੀ ਸੁੱਕ ਜਾਂਦੀਆਂ ਨੇ। ਲਗਭਗ ਹੁਣ ਸਿਆਲ ਆ, 10 ਕੁ ਦਿਨ ਤਾਂ ਲੱਗ ਹੀ ਜਾਂਦੇ ਨੇ। ਆਪਾਂ ਇਹਨਾਂ ਮਿਰਚਾਂ ਨੂੰ ਮਿਕਸੀ ਵਿੱਚ ਪਾ ਕੇ ਵੀ ਪਲਸ ਮੋਡ 'ਤੇ ਦਰਦਰਾ ਜਿਹਾ ਕਰਕੇ ਫਿਰ ਵੀ ਸੁੱਕਣੇ ਪਾ ਸਕਦੇ ਹਾਂ। ਮੈਂ ਕਰਦ ਦੇ ਨਾਲ ਹੀ ਦੋ ਫਾੜ ਕਰਕੇ ਇਹਨਾਂ ਮਿਰਚਾਂ ਨੂੰ ਤੇ ਇਸੇ ਟੱਬ ਦੇ ਵਿੱਚ ਪਾ ਕੇ ਤੇ ਚੁਬਾਰੇ 'ਤੇ ਅਲੱਗ ਜਗ੍ਹਾ ਰੱਖ ਛੱਡਾਂਗੇ, ਆਪਣੇ ਆਪ ਸੁੱਕ ਜਾਣਗੀਆਂ। ਹੁਣ ਆਪਾਂ ਛੱਤ 'ਤੇ ਜਾਂਦੇ ਹਾਂ ਤੇ ਜਾ ਕੇ ਵੇਖਦੇ ਹਾਂ ਕਿ ਆਪਣੀਆਂ ਮਿਰਚਾਂ ਜਿਹੜੀਆਂ ਉਹ ਸੁੱਕੀਆਂ ਕਿ ਨਹੀਂ। ਨਾਲ ਦੀ ਨਾਲ ਮੌਸਮ ਦਾ ਹਾਲ ਚਾਲ ਵੀ ਵੇਖਿਆ ਜਾਊਗਾ।
ਸਵੇਰ ਦਾ ਮੌਸਮ ਆ ਤੇ ਸੂਰਜ ਥੋੜ੍ਹੀ ਥੋੜ੍ਹੀ ਦਿਖਾਈ ਦੇਣ ਡਿਆ ਆ। ਠੰਡ ਵੀ ਇੰਨਾ ਜ਼ਿਆਦਾ ਹੈ ਨਹੀਂ ਆ, ਹੁਣ ਤਾਂ ਧੁੱਪਾਂ ਬਹੁਤ ਹੀ ਵਧੀਆ ਲੱਗਦੀਆਂ ਨੇ।
ਸਵੇਰੇ ਸਵੇਰੇ ਉੱਠਣ ਦੇ ਨਾਲ ਬਹੁਤ ਸਾਰੇ ਘਰ ਦੇ ਕੰਮ ਜਿਹੜੇ ਆ ਟਾਈਮ ਤੋਂ ਪਹਿਲਾਂ ਨਿਬੜ ਜਾਂਦੇ ਆ ਤੇ ਕਿੰਨਾ ਹੀ ਫਾਇਦਾ ਹੋ ਜਾਂਦਾ ਆ। ਤੇ ਹੁਣ ਆਪਾਂ ਨਾਲ ਦੀ ਨਾਲ ਜਿਹੜਾ ਆ ਮਿਰਚਾਂ ਦਾ ਪਾਊਡਰ ਵੀ ਜਿਹੜਾ ਬਣਾ ਲੈਣਾ ਆ। ਤੇ ਚਲੋ ਵੇਖਦੇ ਆ ਜਾ ਕੇ ਮਿਰਚਾਂ ਨੂੰ।
ਹਰੀਆਂ ਮਿਰਚਾਂ ਜਿਹੜੀਆਂ ਆ ਉਹ ਆਪਾਂ ਇੱਥੇ ਚੁਬਾਰੇ 'ਤੇ ਸੁੱਕਣੇ ਪਾਈਆਂ ਸੀ, ਲਗਭਗ 8-9 ਦਿਨ ਹੋ ਗਏ ਆ।
ਨਾਲ ਦੀ ਨਾਲ ਇਹ ਵਾਲੀਆਂ ਸਾਬਤ ਮਿਰਚਾਂ ਵਾ, ਇਹ ਵੀ ਆਪਾਂ ਸੁਕਾ ਲਈਆਂ ਵਾ। ਜਦੋਂ ਇਹ ਮਿਰਚਾਂ ਮੈਂ ਕੱਟ ਕੇ ਟੱਬ ਵਿੱਚ ਪਾਈਆਂ ਤੇ ਕਾਫੀ ਮਾਤਰਾ ਵਿੱਚ ਸੀਗੀਆਂ, ਹੁਣ ਇਹ ਸੁੱਕ ਕੇ ਤੇ ਘੱਟ ਹੋ ਗਈਆਂ ਵਾ, ਪਾਊਡਰ ਬਣਾਉਣ ਦੇ ਲਾਇਕ ਆ। ਇੰਨੀ ਕੋਈ ਖੇਚਲ ਹੈ ਨਹੀਂ ਇਹਦੇ ਵਿੱਚ।
ਜਿਹੜਾ ਟੱਬ ਮੈਂ ਮਿਰਚਾਂ ਧੋਣ ਵਾਸਤੇ ਵਰਤਿਆ ਸੀਗਾ, ਉਸੇ ਟੱਬ ਵਿੱਚ ਪਾ ਕੇ ਤੇ ਮੈਂ ਇੱਥੇ ਸੁੱਕਣੇ ਪਾ ਛੱਡੀਆਂ ਸੀਗੀਆਂ। ਜਦੋਂ ਧੁੱਪ ਨਿਕਲਦੀ ਉਦੋਂ ਥੋੜ੍ਹੇ ਟਾਈਮ ਵਾਸਤੇ ਬਾਹਰ ਵੀ ਕੱਢ ਲਈਦੀਆਂ ਸੀਗੀਆਂ। ਬਾਕੀ ਸਾਵੇਂ ਵੀ ਰਹਿ ਜਾਣ ਤੇ ਕੋਈ ਗੱਲ ਨਹੀਂ, ਇਹ ਆਪਣੇ ਟਾਈਮ ਦੇ ਨਾਲ ਸੁੱਕ ਹੀ ਜਾਂਦੀਆਂ ਨੇ। ਇਹਨਾਂ ਮਿਰਚਾਂ ਤੋਂ ਬਣਿਆ ਪਾਊਡਰ ਜਿਹੜਾ ਵਾ, ਆਪਾਂ ਜਦੋਂ ਸੈਲਡ ਕੱਟਦੇ ਹਾਂ ਤੇ ਉਹਦੇ ਉੱਪਰ ਵੀ ਛਿੜਕਾਅ ਕਰ ਸਕਦੇ ਹਾਂ ਤੇ ਹੋਰ ਵੀ ਕਾਫੀ ਪਦਾਰਥ ਬਣਾਏ ਜਾਂਦੇ ਨੇ ਜਿਨ੍ਹਾਂ ਉੱਤੇ ਇਹਨਾਂ ਦਾ ਛਿੜਕਾਅ ਕੀਤਾ ਜਾ ਸਕਦਾ ਆ।
ਮਿਰਚਾਂ ਦੀ ਆਵਾਜ਼ ਤੋਂ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿ ਕਿੱਦਾਂ ਕੁਰਕਰੀਆਂ ਹੋ ਗਈਆਂ ਵਾ ਸੁੱਕ ਕੇ।
ਆਪਣੇ ਘਰ ਵਿੱਚ ਸੁੱਖ ਨਾਲ 10-11 ਜੀਅ ਹੈ ਨੇ ਤੇ ਜਿਨ੍ਹਾਂ ਵਿੱਚ ਬੱਚੇ ਵੀ ਸ਼ਾਮਲ ਨੇ, ਤੇ ਤੁਹਾਨੂੰ ਪਤਾ ਹੈ ਕਿ ਬੱਚੇ ਮਿਰਚ ਘੱਟ ਹੀ ਖਾਣੀ ਪਸੰਦ ਕਰਦੇ ਨੇ। ਤੇ ਇਹ ਚੀਜ਼ ਦਾ ਇਹ ਫਾਇਦਾ ਹੁੰਦਾ ਆ ਕਿ ਜਦੋਂ ਆਪਾਂ ਘੱਟ ਮਿਰਚ ਪਾ ਕੇ ਸਬਜ਼ੀ ਸਾਰੀ ਤਿਆਰ ਕਰਦੇ ਹਾਂ ਤੇ ਜਿਨ੍ਹਾਂ ਨੂੰ ਵੱਧ ਮਿਰਚ ਖਾਣੀ ਪਸੰਦ ਹੁੰਦੀ ਆ ਤੇ ਉਹ ਇੱਕ ਚੁਟਕੀ ਦੋ ਚੁਟਕੀ ਦੇ ਕਰੀਬ ਇਹਦਾ ਛਿੜਕਾਅ ਜਿਹੜਾ ਆਪਣਾ ਸਬਜ਼ੀ ਵਿੱਚ ਕਰ ਸਕਦੇ ਨੇ। ਤੇ ਇਹੀ ਤਾਂ ਫਾਇਦਾ ਆ ਤੇ ਸਾਨੂੰ ਇਹ ਕੰਮ ਜਿਹੜੇ ਕਰਦੇ ਰਹਿਣਾ ਚਾਹੀਦਾ ਆ, ਵਿਹਲੇ ਰਹਿਣ ਨਾਲੋਂ ਕਿਤੇ ਚੰਗਾ ਆ। ਮਿਰਚਾਂ ਦਾ ਪਾਊਡਰ ਇੰਨਾ ਵਧੀਆ ਤਿਆਰ ਹੁੰਦਾ ਆ ਬਣ ਕੇ ਕਿ ਇਹਦਾ ਜਿਹੜਾ ਰੰਗ ਆ ਬਿਲਕੁਲ ਇਸੇ ਤਰ੍ਹਾਂ ਹਰਿਆ ਹੀ ਰਹਿੰਦਾ ਆ। ਤੇ ਤੁਸੀਂ ਚਾਹੋ ਤਾਂ ਇਹਨੂੰ ਦਰਦਰਾ ਵੀ ਕਰ ਸਕਦੇ ਹੋ, ਚਾਹੇ ਬਰੀਕ ਫਾਈਨ ਪੀਸ ਸਕਦੇ ਹੋ। ਆਪਾਂ ਇਹਨੂੰ ਛਾਨਣੀ ਦੀ ਹੈਲਪ ਦੇ ਨਾਲ ਜਿਹੜਾ ਉਹ ਛਾਣ ਲਵਾਂਗੇ ਕਿ ਮੋਟੇ ਮੋਟੇ ਜਿਹੜੇ ਇਹਦੇ ਵਿੱਚ ਵਾ ਉਹ ਕਿਣਕੇ ਨਾ ਰਹਿ ਜਾਣ। ਸੁੱਕੇ ਹੋਏ ਕੱਚ ਦੇ ਡੱਬੇ ਵਿੱਚ ਜਿਹੜਾ ਇਹਨੂੰ ਆਪਾਂ ਭਰ ਕੇ ਰੱਖ ਲੈਣਾ ਹੁੰਦਾ ਆ। ਡੱਬਾ ਜਿਹੜਾ ਸਿੱਲਾ ਨਹੀਂ ਹੋਣਾ ਚਾਹੀਦਾ। ਇਹਨੂੰ ਧੁੱਪ ਲਵਾ ਲਓ ਚੰਗੀ ਤਰ੍ਹਾਂ ਧੋ ਕੇ। ਸਾਬਤ ਮਿਰਚਾਂ ਜਿਹੜੀਆਂ ਜੇ ਥੋੜ੍ਹੀਆਂ ਜਿਹੀਆਂ ਸਿੱਲੀਆਂ ਵਾ, ਇਹਨਾਂ ਨੂੰ ਆਪਾਂ ਚਿੱਲੀ ਕਟਰ ਵਿੱਚ ਛੋਟੇ ਛੋਟੇ ਟੁਕੜੇ ਕਰਕੇ ਤੇ ਫਿਰ ਇੱਕ ਦੋ ਦਿਨ ਤੀਕਾਂ ਇਹਨੂੰ ਪੀਸ ਲਵਾਂਗੇ। ਬਾਕੀ ਜਿਹੜਾ ਮੇਰੇ ਹੱਥ ਵਿੱਚ ਪਾਊਡਰ ਆ, ਇਹ ਹੁਣ ਬਿਲਕੁਲ ਰੈਡੀ ਹੋ ਚੁੱਕਾ ਆ। ਇਹਨੂੰ ਆਪਾਂ ਐਵੇਂ ਹੀ ਗਰਮੀਆਂ ਵਿੱਚ ਵਰਤਣ ਵਾਸਤੇ ਵੀ ਸੰਭਾਲ ਕੇ ਰੱਖ ਸਕਦੇ ਹਾਂ ਤੇ ਬੜਾ ਵਧੀਆ ਰਹਿ ਜਾਂਦਾ, ਕੋਈ ਫੰਗਸ ਨਹੀਂ ਲੱਗਦੀ। ਸ਼ਰਤ ਇਹ ਆ ਕਿ ਡੱਬਾ ਜਿਹੜਾ ਆ ਉਹ ਗਿੱਲਾ ਨਹੀਂ ਹੋਣਾ ਚਾਹੀਦਾ, ਸਿੱਲਾ ਨਹੀਂ ਹੋਣਾ ਚਾਹੀਦਾ।
ਤੇ ਜੇ ਆਪਣੇ ਕੋਲੋਂ ਟਾਈਮ ਹੈਗਾ ਤੇ ਆਪਾਂ ਜਿਹੜੀਆਂ ਮਿਰਚਾਂ ਵਾ 2-3 ਕਿੱਲੋ ਦੇ ਕਰੀਬ, ਜਿੰਨਾ ਆਪਣੇ ਕੋਲ ਹੋ ਸਕੇ ਵੱਧ ਪਾਊਡਰ ਬਣਾ ਕੇ ਇਹਦਾ ਤਿਆਰ ਕਰ ਸਕਦੇ ਹਾਂ। ਜਿਹੜੀਆਂ ਸੁਆਣੀਆਂ ਚੌਂਕੇ ਦਾ ਕੰਮ ਕਰਨਾ ਪਸੰਦ ਕਰਦੀਆਂ ਨੇ, ਉਹਨਾਂ ਵਾਸਤੇ ਇਹ ਵਾਲੇ ਢੰਗ ਤਰੀਕੇ ਬਹੁਤ ਫਾਇਦਾ ਦਿੰਦੇ ਨੇ, ਕਿਉਂਕਿ ਬੜਾ ਵਧੀਆ ਲੱਗਦਾ ਹੈ ਜਦੋਂ ਆਪਾਂ ਇੱਦਾਂ ਦੇ ਨਿੱਕੇ ਨਿੱਕੇ ਕੰਮ ਕਰਦੇ ਹਾਂ ਤੇ ਮਨ ਵੀ ਲੱਗਾ ਰਹਿੰਦਾ ਆ, ਦਿਨ ਕਿੱਥੇ ਨਿਕਲ ਗਿਆ ਪਤਾ ਵੀ ਨਹੀਂ ਚੱਲਦਾ। ਤੇ ਨਾਲ ਦੀ ਨਾਲ ਆਪਾਂ ਇੱਕ ਹੋਰ ਵੀ ਵੀਡੀਓ ਤਿਆਰ ਕੀਤੀ ਹੈ ਕਿ ਜਿਵੇਂ ਆਪਣੀਆਂ ਘਰ ਵਿੱਚ ਵਰਤੀਆਂ ਗਈਆਂ ਕੜਾਹੀਆਂ ਜਿੱਦੀ ਦਾਗ ਪੈ ਜਾਂਦੇ, ਉਹਨਾਂ ਨੂੰ ਕਿਵੇਂ ਸਾਫ਼ ਕਰਨਾ ਚਾਹੀਦਾ ਆ। ਜਿਵੇਂ ਆਪਾਂ ਇਹਨਾਂ ਮਿਰਚਾਂ ਦਾ ਪਾਊਡਰ ਤਿਆਰ ਕੀਤਾ ਆ, ਹੁਣ ਔਲੇ ਆਏ ਹੋਏ ਨੇ ਬਾਜ਼ਾਰ ਵਿੱਚ, ਕਾਫੀ ਸਸਤੇ ਨੇ, ਉਹਨਾਂ ਦਾ ਪਾਊਡਰ ਵੀ ਬਣਾ ਕੇ ਤਿਆਰ ਕਰਾਂਗੇ। ਸਾਬਤ ਮਿਰਚਾਂ ਥੋੜ੍ਹੀਆਂ ਸਿੱਲੀਆਂ ਸੀਗੀਆਂ, ਉਹਨਾਂ ਨੂੰ ਆਪਾਂ ਚਿੱਲੀ ਕੱਟਰ ਵਿੱਚ ਪਾ ਕੇ ਇੱਦਾਂ ਦਰਦਰੀਆਂ ਜਿਹੀਆਂ ਕਰ ਲਈਆਂ ਨੇ। ਇਹਨਾਂ ਨੂੰ 1-2 ਦਿਨ ਹੋਰ ਧੁੱਪ ਲਵਾਵਾਂਗੇ ਤੇ ਫਿਰ ਇਹਦਾ ਫਾਈਨ ਪਾਊਡਰ ਬਣਾਵਾਂਗੇ। ਇਹ ਲਾਲ ਮਿਰਚਾਂ ਮੈਂ ਅਲੱਗ ਕਰਕੇ ਥੋੜ੍ਹਾ ਚਿੱਲੀ ਫਲੈਕਸ ਦੇ ਰੂਪ ਵਿੱਚ ਦਰਦਰੀਆਂ ਪੀਸ ਲਈਆਂ ਵਾ। ਤੇ ਆਹ ਤਾਂ ਤੁਸੀਂ ਵੇਖ ਹੀ ਚੁੱਕੇ ਹੋ ਕਿ ਇਹ ਜਿਹੜਾ ਫਾਈਨ ਪਾਊਡਰ ਬਣ ਕੇ ਤਿਆਰ ਹੋ ਚੁੱਕਾ ਆ। ਇਹਨੂੰ ਆਪਾਂ ਹੁਣ ਸੰਭਾਲ ਕੇ ਰੱਖ ਸਕਦੇ ਹਾਂ, ਗਰਮੀਆਂ ਵਿੱਚ ਕੰਮ ਆਵੇਗਾ। ਗਰਮੀਆਂ ਵਿੱਚ ਵਰਤਣ ਲਈ ਆਪਾਂ ਜਿਹੜਾ ਆ ਉਹ ਹੁਣ ਅਦਰਕ ਦਾ ਪਾਊਡਰ, ਫਿਰ ਆਪਾਂ ਇਹਦੇ ਨਾਲ ਦੀ ਨਾਲ ਟਮਾਟਰ ਦਾ ਪਾਊਡਰ, ਹੋਰ ਵੀ ਬਹੁਤ ਸਾਰੀਆਂ ਹੁਣ ਹਰੀਆਂ ਸਬਜ਼ੀਆਂ ਦੇ ਰੂਪ ਵਿੱਚ ਕਾਫੀ ਕੁਝ ਆ ਰਿਹਾ ਆ ਵਿਕਣੇ, ਤੇ ਹਰ ਇੱਕ ਚੀਜ਼ ਦਾ ਪਾਊਡਰ ਬਣਾ ਕੇ ਆਪਾਂ ਸਟੋਰ ਕਰਕੇ ਗਰਮੀਆਂ ਵਾਸਤੇ ਰੱਖ ਸਕਦੇ ਹਾਂ। ਹਰੀਆਂ ਮਿਰਚਾਂ ਨੂੰ ਇੱਕ ਲੜੀ ਦੇ ਰੂਪ ਵਿੱਚ ਲਟਕਾ ਕੇ ਕਿੱਦਾਂ ਰੱਖ ਸਕੀਦਾ, ਉਹਦੀ ਵੀਡੀਓ ਬਹੁਤ ਜਲਦੀ ਬਣਾਵਾਂਗੇ।